ਆਹ ਜਿਹੜੇ ਪਰਸੋਂ ਚੌਥੇ ਅਮਰੀਕਾ ਨੇ ਆਪਣੇ ਜਿਹੜੇ ਮੁੰਡੇ ਡਿਪੋਰਟ ਕੀਤੇ ਆ, ਅੰਮ੍ਰਿਤਸਰ ਏਅਰਪੋਰਟ ਤੇ ਜਹਾਜ਼ ਉਤਰਿਆ ਨਾ, ਮੈਂ ਕਹਿੰਦਾ ਯਾਰ ਇੰਨੇ ਘਟੀਆ ਤੇ ਫੁੱਦੂ ਕਿਸਮ ਦੇ ਲੋਕ ਆ ਨਾ ਆਪਣੇ, ਸਾਲੇ ਆਪਣੇ ਲੋਕਾਂ ਦੇ ਉੱਤੇ ਹੱਸੀ ਜਾਂਦੇ ਆ। ਵੀਡੀਓ ਪਾ ਪਾ ਕੇ ਦੱਸੀ ਜਾਂਦੇ ਜੀ, ਉਹ ਦੇਖੋ ਆ ਗਿਆ ਅਮਰੀਕਾ ਤੋਂ ਜਹਾਜ਼, ਆ ਗਏ ਅਮਰੀਕਾ ਵਾਲੇ, ਦੰਦੀਆਂ ਕੱਢਣ ਡਏ ਆ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਜੇ ਕਿਤੇ ਇਹੀ ਮੁੰਡੇ ਸੈੱਟ ਆ ਜਾਂਦੇ ਨਾ, ਉੱਥੇ 2-2 ਸਾਲ ਵੀ ਟਿਕ ਜਾਂਦੇ, ਤਾਂ ਪਿੰਡ ਜਦੋਂ ਉਹਨਾਂ ਨੇ ਕੋਠੀ ਪਾਉਣੀ ਸੀ ਨਾ, ਤਾਂ ਜਿਹੜੇ ਦੰਦੀਆਂ ਕੱਢਦੇ ਆ, ਇਹਨਾਂ ਨੇ ਗੋਡਿਆਂ ਦੇ ਵਿੱਚ ਸਿਰ ਦੇ ਦੇ ਕੇ ਰਾਤਾਂ ਨੂੰ ਰੋਣਾ ਸੀ, ਹਾਏ ਅਮਰੀਕਾ ਵਾਲੇ ਨੇ 6 ਮਹੀਨਿਆਂ 'ਚ, ਸਾਲ 'ਚ ਕੋਠੀ ਖੜ੍ਹੀ ਕਰ ਦਿੱਤੀ। ਤਾਂ ਜੇ ਕਿਤੇ ਇਹਨਾਂ ਦਾ ਵਿੱਚ ਆਪਣਾ ਹੁੰਦਾ, ਫੇਰ ਦੇਖਿਓ ਇਹਨਾਂ ਦਾ ਹਾਲ ਕੀ ਹੁੰਦਾ। ਹੁਣ ਸਾਲੇ ਦੰਦੀਆਂ ਕੱਢਦੇ ਆ। ਉਹ ਤੁਹਾਡੇ ਨਾਲੋਂ ਫੇਰ ਵੀ ਚੰਗੇ ਆ ਸਾਲੇ, ਉਹ ਅਗਲੇ ਰਿਸਕ ਲੈ ਕੇ ਬੰਦੇ ਸੀਗੇ ਉੱਥੇ, ਪੁੱਛੋ ਕਿੱਦਾਂ ਪਹੁੰਚੇ ਸੀ ਉਹ। ਤੁਸੀਂ ਸਾਲਿਓ ਜਨਾਨੀਆਂ ਦੀਆਂ ਕੁੱਛੜਾਂ ਦੇ ਵਿੱਚ ਵੜੇ ਹੋ ਤਾਂ ਕਮੈਂਟ ਕਰਨ ਲੱਗੇ ਹੋ, ਏਦਾਂ ਜੀ ਹੋ ਗਿਆ, ਆ ਗਏ ਅਮਰੀਕਾ ਵਾਲੇ। ਅਗਲੇ ਤੁਹਾਡੇ ਵਾਂਗੂ ਰਜਾਈਆਂ 'ਚ ਨਹੀਂ ਬੈਠੇ, ਚੁੱਲ੍ਹਿਆਂ ਮੂਹਰੇ ਜਨਾਨੀਆਂ ਦੇ ਨਾਲ ਬਹਿ ਕੇ ਕਿਤੇ ਗੋਦੀਆਂ 'ਚ ਰੋਟੀਆਂ ਨਹੀਂ ਖਾਧੀਆਂ ਉਹਨਾਂ ਨੇ। ਘਰੋਂ ਨਿਕਲੇ ਸੀਗੇ, ਅੱਗੇ ਮਹਾਰਾਜ ਨੂੰ ਜੋ ਮਨਜ਼ੂਰ ਉਹ ਹੋਣਾ। ਪਰ ਅਗਲਿਆਂ ਨੇ ਰਿਸਕ ਤਾਂ ਖੇਡਿਆ, ਤੁਹਾਡੇ ਵਾਂਗੂ ਨਹੀਂ। ਪਰ ਇੱਕ ਗੱਲ ਤੁਹਾਨੂੰ ਦੱਸਦਾਂ, ਤੁਸੀਂ ਗੋਡਿਆਂ 'ਚ ਸਿਰ ਦੇ ਦੇ ਕੇ ਰੋਣਾ ਸੀ। ਸ਼ੁਕਰ ਕਰੋ ਪੰਜਾਬੀ ਭਰਾ ਵਾਪਸ ਆ ਗਏ ਆਪਣੇ।